ਕੱਲ੍ਹ ਜਦੋਂ ਕਥਾ ਕਰਕੇ ਨਿਕਲੇ, ਇੱਕ ਬੱਚੀ ਨੇ ਬਾਹਰ ਬਹੁਤ ਸੋਹਣੀ ਗੱਲ ਕਹੀ, ਉਹਨੂੰ ਕਹਿਣ ਦਾ ਵਿਚਾਰੀ ਨੂੰ ਯਤਨ ਕਰਨਾ ਪਿਆ। ਕਹਿੰਦੇ ਤੁਸੀਂ ਸਾਰੀਆਂ ਸੁਣਾਉਂਦੇ ਹੋ ਗੱਲਾਂ, ਉਹਦੇ ਸ਼ਬਦ ਸਨ, ਮੇਰਾ ਮੂੰਹ ਛੋਟਾ ਹੈ, ਗੱਲ ਵੱਡੀ ਕਰਨ ਲੱਗੀ ਆਂ ਤੁਹਾਡੇ ਨਾਲ। ਮੇਰੇ ਮਨ 'ਚ ਉਹਦੀ ਇੱਕ ਵਲਵਲਾ ਹੈ। ਕਹਿੰਦੀ ਜਦੋਂ ਸਤਿਗੁਰੂ ਆ ਗਏ ਤੇ ਚਮਕੌਰ ਸਾਹਿਬ ਸੰਸਕਾਰ ਕਿੰਨੇ ਦਿਨਾਂ 'ਚ ਹੋਇਆ, ਉਹਦਾ ਸਵਾਲ ਸੀ। ਤੇ ਮੇਰੇ ਮਨ ਸੀ ਵੀ ਮੈਂ ਜ਼ਿਕਰ ਜ਼ਰੂਰ ਕਰ ਦਿਆਂਗਾ, ਕਿਉਂਕਿ ਸਭ ਤੋਂ ਪਹਿਲਾਂ ਜਦੋਂ ਸਤਿਗੁਰੂ ਜੀ, ਥੋੜਾ ਪਿੱਛੇ ਆਪਾਂ ਚੱਲੀਏ, ਮੈਂ ਇਤਿਹਾਸ ਇੱਥੋਂ ਤੱਕ ਆਪਾਂ ਪਹੁੰਚ ਜਾਂਦੇ ਹਾਂ। ਜਿਸ ਦਿਨ ਸਤਿਗੁਰੂ ਨੇ ਅੱਠ ਪੋਹ ਦੀ ਰਾਤ ਨੂੰ ਚਮਕੌਰ ਦੀ ਗੜ੍ਹੀ ਛੱਡੀ ਹੈ ਜੀ, ਉਸ ਦਿਨ ਅਸੀਂ ਮਾਛੀਵਾੜਾ ਸਾਹਿਬ ਵਿਚਾਰਿਆ ਸੀ। ਭਾਈ ਸੰਗਤ ਸਿੰਘ ਜੀ, ਭਾਈ ਸੰਗ ਸੰਤ ਸਿੰਘ ਜੀ, ਜਿਹੜੇ ਹੋਰ ਗੁਰਸਿੱਖ ਨੇ, ਮਹਾਰਾਜ ਉਹਨਾਂ ਨੂੰ ਪਿੱਛੇ ਛੱਡ ਆਇਆ। ਅੱਠ ਪੋਹ ਨੂੰ ਉਹਨਾਂ ਸਿੰਘਾਂ ਨੇ ਜੂਝ ਕੇ ਆਪਣੇ ਆਪ ਨੂੰ ਸ਼ਹਾਦਤ ਦਾ ਜਾਮ ਪੀਤਾ ਹੈ। ਤੇ ਇਹ ਵੀ ਮੈਂ ਅਰਜ਼ ਕੀਤੀ ਸੀ, ਸਾਡਾ ਇੱਕ ਸਰੋਤ ਗੁਰਬਿਲਾਸ ਪਾਤਸ਼ਾਹੀ ਦਸਵੀਂ ਕਹਿੰਦਾ ਹੈ ਕਿ ਭਾਈ ਸੰਗਤ ਸਿੰਘ ਜਦੋਂ ਤੀਰ ਛੱਡਦੇ ਸਨ, ਉਹਨਾਂ ਦਾ ਤੀਰ ਡੇਢ ਕੋਹ ਤੱਕ ਲੋਕਾਂ ਨੂੰ ਵਿੰਨ੍ਹ ਜਾਂਦਾ ਸੀ। ਏਡੇ ਉਹ ਜਵਾਨ ਸਨ ਜੀ। ਅੱਠ ਪੋਹ ਸ਼ਾਮ ਤੱਕ ਉਸ ਦਿਨ ਸਾਰੇ ਜਿਹੜੇ ਸਿੰਘ ਨੇ ਉੱਤੇ ਸ਼ਹੀਦ ਹੋ ਗਏ ਨੇ। ਅੱਠ ਪੋਹ ਦੀ ਰਾਤ ਆਈ ਹੈ, ਉਸ ਵਕਤ ਲਾਸ਼ਾਂ ਬਾਹਰ ਪਈਆਂ ਨੇ ਜੀ। ਇਹ ਠੀਕ ਹੈ ਵੀ ਸਰਦੀ ਦਾ ਮੌਸਮ ਹੈ, ਛੇਤੀ ਕੀਤਿਆਂ ਤਨ ਖਰਾਬ ਨਹੀਂ ਹੋਣਾ ਕਿਉਂਕਿ ਸੀਤ ਚੱਲ ਰਹੀ ਹੈ, ਪਰ ਸਰੀਰ ਜਿਹੜੇ ਨੇ ਬਾਹਰ ਪਏ ਨੇ। ਉਹ ਜ਼ਫਰਨਾਮੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਬਚਨ ਹੈ, ਹਜ਼ੂਰ ਨੇ ਔਰੰਗਜ਼ੇਬ ਨੂੰ ਮੁਖਾਤਬ ਕਰਕੇ ਕਿਹਾ, ਬਸੇ ਬਾਰ ਬਰੀਦ, ਬਸੇ ਬਾਰ ਬਰੀਦ ਤੀਰੋ ਤੁਫੰਗ। ਬਸੇ ਬਾਰ ਦਰ ਤੇ ਵਾਰ-ਵਾਰ ਵਰਖੇ, ਵਾਰ-ਵਾਰ ਬਾਰਿਸ਼ ਹੋਈ। ਕਾਹਦੀ? ਗੋਲੀਆਂ ਦੀ ਤੇ ਤੀਰਾਂ ਦੀ। ਬਸੇ ਬਾਰ ਬਾਰੀਦ ਤੀਰੋ ਤੁਫੰਗ, ਜ਼ਮੀ ਗਸ਼ਤ ਹਮਚੂ ਗੁਲੇ ਲਾਲਾ ਰੰਗ। ਕਹਿੰਦੇ ਔਰੰਗਜ਼ੇਬ ਉਧਰ ਸੂਰਜ ਜਿਹੜਾ ਉਹ ਅਸਤ ਹੋ ਰਿਹਾ ਸੀ, ਉਹਦੀ ਲਾਲੀ ਧਰਤੀ ਤੇ ਪੈ ਰਹੀ ਸੀ, ਤੇ ਚਮਕੌਰ ਸਾਹਿਬ ਦੇ ਚਾਰ ਚੁਫੇਰੇ ਇਸ ਤਰ੍ਹਾਂ ਖੂਨ ਡੁੱਲਿਆ ਸੀ ਜਿਵੇਂ ਪੋਸਤ ਦੇ ਫੁੱਲਾਂ ਦਾ ਰੰਗ ਲਾਲ ਹੁੰਦਾ। ਅਗਲਾ ਬਚਨ ਇੱਕ ਸ਼ੇਰ ਮੈਂ ਚਲੋ ਉਹਦੇ ਪੰਜਾਬੀ ਚ ਅਰਥ ਕਰ ਦੇਣਾ। ਉਹ ਮਹਾਰਾਜ ਕਹਿ ਰਹੇ ਨੇ ਇਸ ਤਰ੍ਹਾਂ ਅਸੀਂ ਗੜ੍ਹੀ ਤੋਂ ਦੇਖ ਰਹੇ ਸਾਂ, ਸਿਰ, ਲੱਤਾਂ, ਬਾਹਾਂ, ਇਹ ਜ਼ਫਰਨਾਮੇ ਦੇ ਬਚਨ ਨੇ, ਸਿਰ, ਲੱਤਾਂ, ਬਾਹਾਂ, ਗੋਡੇ, ਗੁੱਟ, ਪੈਰਾਂ ਦੇ ਗਿੱਟਿਆਂ ਥੱਲੋਂ ਪੈਰ ਇਸ ਤਰ੍ਹਾਂ ਢੇਰਾਂ ਦੇ ਢੇਰ ਲੱਗ ਗਏ ਸਨ ਔਰੰਗਜ਼ੇਬ, ਜਿਵੇਂ ਮੰਨ ਲਓ ਕਿਸੇ ਨੇ ਖਿੱਦੂ ਖੁੰਡੀ ਖੋਲ ਖੇਡ ਕੇ ਖੁੰਡੀਆਂ ਦਾ ਢੇਰ ਲਾਇਆ ਹੋਵੇ। ਇਹ ਜ਼ਫਰਨਾਮੇ 'ਚ ਵੀ ਇੰਨਾ ਵੱਡਾ, ਇੰਨਾ ਉੱਥੇ ਅੱਠ ਪੋਹ ਨੂੰ ਇੰਨਾ ਵੱਡਾ ਜੰਗ ਹੋਇਆ। ਉੱਥੇ ਅਗਲੀ ਬੇਨਤੀ ਹੈ, ਨੌ ਪੋਹ ਦਾ ਦਿਨ ਚੜ੍ਹਿਆ ਹੈ।
ਅੱਠ ਪੋਹ, ਮੈਂ ਫਿਰ ਬੇਨਤੀ ਕਰਾਂ, ਲੰਘ ਗਿਆ। ਨੌ ਪੋਹ ਉਦਣ ਇਹ ਸ਼ਹੀਦ ਹੋ ਜਾਂਦੇ ਆ ਜੀ। ਵਾਹਿਗੁਰੂ, ਨੌ ਪੋਹ ਨੂੰ ਇਹ ਸ਼ਹੀਦ ਹੁੰਦੇ ਨੇ ਸਿੰਘ, ਅੱਠ ਪੋਹ ਨੂੰ ਸਾਹਿਬਜ਼ਾਦੇ। ਨੌ ਪੋਹ ਦੀ ਰਾਤ ਨੂੰ ਰਾਏਪੁਰ ਤੋਂ, ਪਿੰਡ ਰਾਏਪੁਰ ਕਹਿੰਦੇ ਆ ਜੀ, ਕੁਝ ਲਿਖਤਾਂ ਵਿੱਚ ਖਡੂਰ ਪਿੰਡ ਲਿਖਿਆ ਪਰ ਉਹ ਜ਼ਿਆਦਾ ਨਹੀਂ ਮਿਲਦਾ। ਰਾਏਪੁਰ ਦੀ ਇੱਕ ਬੀਬੀ ਹੈ, ਉਸ ਦਾ ਨਾਮ ਹੈ ਬੀਬੀ ਸ਼ਰਨ ਕੌਰ। ਇਹਨਾਂ ਦਾ ਸਭ ਤੋਂ ਪਹਿਲਾ ਜ਼ਿਕਰ ਜਿਹੜਾ ਇਤਿਹਾਸ ਵਿੱਚ ਸ਼੍ਰੀਮਾਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਹੋਣਾਂ ਨੇ ਖਾਲਸਾ ਸਮਾਚਾਰ ਵਿੱਚ ਕੀਤਾ ਸੀ ਜੀ। ਇਹ ਤਕਰੀਬਨ ਉੱਨੀ ਸੌ ਅੱਠ ਨੌ ਦੇ ਕਰੀਬ ਪਹਿਲੀ ਵਾਰ ਇਸ ਬੀਬੀ ਜੀ ਦਾ ਜ਼ਿਕਰ ਕੀਤਾ ਗਿਆ। ਉਹ ਕਵਿਤਾ ਦੇ ਰੂਪ ਹੈ, ਪਰ ਮੈਂ ਚਲੋ ਲਾਈਵ ਜ਼ਿਕਰ ਕਰ ਦੇਣਾ। ਡਾਕਟਰ ਰਤਨ ਸਿੰਘ ਜੱਗੀ ਹੋਣੀ, ਉਹਨਾਂ ਦਾ ਜਿਹੜਾ ਵਿਸ਼ਵ ਕੋਸ਼ ਹੈ, ਵਿਸ਼ਵ ਸਿੱਖ ਕੋਸ਼, ਉਹਦੇ ਵਿੱਚ ਉਹ ਕਹਿੰਦੇ ਨੇ ਕਿ ਇਹਨਾਂ ਦੇ ਪਤੀ ਦਾ ਨਾਮ ਪ੍ਰੀਤਮ ਸਿੰਘ ਸੀ, ਪਰ ਜ਼ਿਆਦਾ ਸਰੋਤ ਨਹੀਂ ਮਿਲਦੇ। ਪਰ ਉਹਨਾਂ ਦੀ ਜੋ ਖੋਜ ਹੈ, ਪਰ ਉਹਨਾਂ ਨੂੰ ਮੇਰੀ ਇੱਛਾ ਹੈ ਜ਼ਰੂਰ ਪੁੱਛਾਂਗਾ ਵੀ ਇਹ ਬਜ਼ੁਰਗ ਨੇ ਵੀ ਇਹ ਸਰੋਤ ਕਿਹੜਾ ਸੀ। ਇਹ ਨਹੀਂ ਕਿ ਕੋਈ ਤਰਕ ਹੈ ਕਿ ਬੀਬੀ ਸ਼ਰਨ ਕੌਰ ਦੇ ਪਤੀ ਦਾ ਨਾਮ ਉਹ ਪ੍ਰੀਤਮ ਸਿੰਘ ਦੱਸਦੇ ਆ ਵੀ ਉਹ ਆਪਣੇ ਪਤੀ ਨੂੰ ਲੱਭਦੀ ਆਈ। ਪਰ ਅਸਲ 'ਚ ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ, ਗਿਆਨੀ ਠਾਕੁਰ ਸਿੰਘ ਜੀ ਹੋਏ ਨੇ। ਮੈਂ ਆਪ ਜੀ ਨੂੰ ਕੱਲ ਕਿਹਾ ਸੀ, ਜਿਹੜੀ ਇਹ ਸਭਾ ਹੈ ਨਾ ਜੀ, ਇਹ ਅਸਲ 'ਚ ਗਿਆਨੀ ਠਾਕੁਰ ਸਿੰਘ ਨੇ ਸ਼ੁਰੂ ਕੀਤੀ ਹੈ। ਪਹਿਲਾਂ ਦਸ ਦਿਨ ਸੀ ਜੀ, ਆ ਤਿੰਨ ਦਿਨ ਜਿਹੜੇ ਸਭ ਤੋਂ ਵੱਡੇ ਅੱਜ ਕੱਲ ਹੁੰਦੇ ਆ ਜੀ, ਇਹ ਗਿਆਨੀ ਠਾਕੁਰ ਸਿੰਘ ਨੇ ਸ਼ੁਰੂ ਕੀਤੇ ਆ। ਇਹੀ ਕਾਰਨ ਕਿ ਜਿਹੜੀ ਸਾਡੀ ਸਭਾ ਹੈ, ਤਰਕ ਨਹੀਂ, ਉਹ ਸਾਡੀਆਂ ਡੇਟਾਂ ਦੇ ਨਾਲ ਮੇਲ ਨਹੀਂ ਖਾਂਦੀ। ਪਰ ਇਹ ਆਪਾਂ ਸੋਚ ਸਕਦੇ ਹਾਂ ਗੁਰੂ ਕਾਲ 'ਚ ਨਹੀਂ। ਗਿਆਨੀ ਠਾਕੁਰ ਸਿੰਘ ਹੁਣੀ ਉਹਨਾਂ ਨੇ ਇੱਕ ਕਿਤਾਬ ਲਿਖੀ ਹੈ, ਸ਼ਹੀਦ ਬਿਲਾਸ ਹੈ, ਸਾਰੀ ਪੋਇਟਰੀ ਜੀ। ਉਹ ਸ਼ਹੀਦ ਬਿਲਾਸ ਦੇ ਵਿੱਚ ਬੀਬੀ ਸ਼ਰਨ ਕੌਰ ਜੀ ਦਾ ਜ਼ਿਕਰ ਕਰਦੇ ਆ। ਉਸ ਤੋਂ ਬਾਅਦ ਇਹ ਗੱਲ ਸ਼ੁਰੂ ਹੋਈ। ਅਸਲ 'ਚ ਇਹ ਬੇਟੀ ਜਿਹੜੀ ਸੀ, ਬੀਬੀ ਜਿਹੜੀ ਸੀ, ਕੁਝ ਵਿਦਵਾਨ ਕਹਿੰਦੇ ਨੇ ਇਹਦਾ ਵਿਆਹ ਨਹੀਂ ਸੀ ਹੋਇਆ। ਚਲੋ ਇਸ ਮਸਲੇ 'ਚ ਨਹੀਂ ਆਪਾਂ ਉਹਦੀ ਸੇਵਾ ਵਾਲੇ ਪਾਸੇ ਆਉਣਾ ਮੈਂ, ਕਿਉਂਕਿ ਮੈਨੂੰ ਪਤਾ ਹੈ ਲਾਈਵ ਜਦੋਂ ਚੱਲਦਾ, ਜਿਹੜੇ ਸੱਜਣ ਪੜ੍ਹੇ ਹੋਏ ਨੇ ਉਹ ਵੀ ਕਥਾ ਸੁਣ ਰਹੇ ਆ, ਪ੍ਰੋਫੈਸਰ ਸ਼੍ਰੇਣੀ ਵੀ ਸੁਣਦੀ ਹੈ, ਪੜ੍ਹੇ ਲਿਖੇ ਵੀ ਸੁਣਦੇ ਆ, ਤੇ ਕਈ ਵਾਰੀ ਮਨ 'ਚ ਫੁਰਨੇ ਉੱਠਦੇ ਨੇ ਵੀ ਸ਼ਾਇਦ ਗਲਤ ਸਮਾਚਾਰ ਦਿੱਤਾ ਜਾ ਰਿਹਾ। ਇਸ ਕਰਕੇ ਮੈਂ ਥੋੜੀ ਜਿਹੀ ਅਰਜ਼ ਕਰ ਦੇਣਾ ਜੀ, ਕਥਾ 'ਚ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ, ਬਖਸ਼ ਦਿਆ ਜੇ। ਉਹ ਰਾਤ ਨੂੰ ਆਪਣੇ ਪਿੰਡ ਤੋਂ ਆਉਂਦੀ ਹੈ ਬੀਬੀ ਸ਼ਰਨ ਕੌਰ ਜੀ। ਉਹਨੇ ਫਿਰ ਇੱਕ ਦੀਵਾ ਲਿਆ, ਉਹ ਲਾਸ਼ਾਂ ਲੱਭਦੀ ਹੈ। ਉਹਨੇ ਕੀ ਸੋਚਿਆ, ਦੋ ਚੀਜ਼ਾਂ ਉਹਨੇ ਦੇਖ ਲਈਆਂ, ਇੱਕ ਹੱਥ 'ਚ ਕੜਾ ਹੋਵੇ ਤੇ ਸੀਸ ਤੇ ਦਸਤਾਰ ਹੋਵੇ ਤੇ ਕੇਸ ਹੋਣ ਸਾਬਤ ਸੂਰਤ, ਉਹ ਗੁਰੂ ਕਾ ਸਿੱਖ ਹੈ। ਇਤਿਹਾਸ ਕਹਿੰਦਾ ਹੈ ਉਸ ਬੀਬੀ ਨੇ ਹੱਥ ਵੀ ਇਕੱਠੇ ਕੀਤੇ, ਉਹਨੇ ਖੋਪੜੀਆਂ ਸਿਰ ਵੀ, ਇਹਦਾ ਮਤਲਬ ਇਹ ਨਹੀਂ ਕਿ ਇਕੱਲੇ ਉੱਥੇ ਸਿਰ ਲੱਥੇ ਜੀ, ਉਹ ਹੱਥ ਵੱਢੇ ਗਏ, ਪੈਰ ਵੱਢੇ ਗਏ। ਉਸ ਬੀਬੀ ਸ਼ਰਨ ਕੌਰ ਨੇ ਇਹ ਸਾਰੀ ਰਾਤ ਇਹ ਲਾਸ਼ਾਂ ਦੇ ਟੁਕੜੇ ਤੇ ਲਾਸ਼ਾਂ ਇਕੱਠੀਆਂ ਕੀਤੀਆਂ। ਉਧਰ ਦਿਨ ਚੜ੍ਹਨ ਵਾਲਾ ਸੀ, ਉਹਨੇ ਪਾਥੀਆਂ ਲਈਆਂ, ਥੋੜੇ ਜਿਹੇ ਕੱਖ ਕਾਨ ਲਏ, ਅੱਗ ਲਾ ਦਿੱਤੀ ਜੀ, ਬਣਾ ਕੇ ਚਿਖਾ। ਤੇ ਕਵਿਤਾ ਲਿਖਣ ਵਾਲਿਆਂ ਨੇ ਕਮਾਲਾਂ ਕਰ ਦਿੱਤੀਆਂ ਜੀ। ਇਹਦੇ ਵਿੱਚ ਮੈਂ ਕਹਿੰਦਾ ਉਹ ਭਾਈ ਸਾਹਿਬ ਤਾਂ ਇੱਥੋਂ ਕਹਿੰਦੇ, ਦੇਖੋ ਇੱਕ ਭਰਾ ਦੀ ਲਾਸ਼ ਚੁੱਕਣੀ ਬੜੀ ਮੁਸ਼ਕਲ ਹੁੰਦੀ ਏ, ਧੰਨ ਬੀਬੀ ਸ਼ਰਨ ਕੌਰ, ਤੂੰ ਕਿੰਨੇ ਭਰਾਵਾਂ ਦੇ ਸਰੀਰ ਦੇ ਟੁਕੜੇ ਇਕੱਠੇ ਕਰਨੀ ਪਈ। ਨਾਲ ਉਹ ਬਾਣੀ ਪੜ੍ਹੀ ਜਾਂਦੀ ਹੈ, ਉਹ ਆਪਣੇ ਮੁਖ ਤੋਂ ਸਿਮਰਨ ਕਰੀ ਜਾਂਦੀ ਹੈ। ਉਹਨੇ ਕਰਕੇ ਸਰੀਰ ਇਕੱਠੇ ਉਹ ਸੰਸਕਾਰ ਕਰਦੀ, ਪਰ ਮੁਕੰਮਲ ਸੰਸਕਾਰ ਨਹੀਂ ਹੋਇਆ। ਕੀਤੇ ਖੈਰ ਜਦੋਂ ਅੱਗ ਦੀਆਂ ਲਪਟਾਂ ਨਿਕਲੀਆਂ ਜੀ, ਉਸ ਵਕਤ ਤੋਂ ਜਿਹੜੇ ਸੁੱਤੇ ਹੋਏ ਸਿਪਾਹੀ ਸਨ ਉਹ ਆ ਗਏ। ਉਹ ਪੁੱਛਦੇ ਨੇ ਤੂੰ ਕੌਣ? ਇੱਥੇ ਦੋ ਬਾਤਾਂ ਨੇ। ਇੱਕ ਤਾਂ ਬੀਬੀ ਜੀ ਚੁੱਪ ਕਰ ਗਏ ਆ, ਉਹਨਾਂ ਨੇ ਗਲ 'ਚ ਪੱਲਾ ਪਾ ਕੇ ਅਰਦਾਸ ਕੀਤੀ, ਅਰਦਾਸ ਕਰਕੇ ਖਾਮੋਸ਼ ਹੋ ਗਏ। ਇਹਦਾ ਮਤਲਬ ਉਹਨਾਂ ਨੇ ਸੋਹਿਲਾ ਸਾਹਿਬ ਦਾ ਪਾਠ ਵੀ ਕੀਤਾ ਹੋਵੇਗਾ। ਖਾਮੋਸ਼ ਹੋ ਗਏ। ਉਹਨਾਂ ਕਿਹਾ ਤੂੰ ਕੌਣ? ਨਹੀਂ ਬੋਲੀ। ਫਿਰ ਦੁਬਾਰਾ ਕਿਹਾ ਤੂੰ ਬੋਲਦੇ ਨਹੀਂ ਕੋਈ, ਸੁੱਪ ਚੁੱਪ। ਉਹ ਕਹਿੰਦੇ ਨੇ ਇਹਨਾਂ ਨੇ ਕੀ ਕੀਤਾ, ਉਸ ਬੀਬੀ ਨੂੰ ਧੋਇਆ, ਖਿੱਚਿਆ, ਉਸ ਤੋਂ ਬਾਅਦ ਚੁੱਕ ਕੇ, ਬਹੁਤ ਜ਼ਿਆਦੇ ਸਨ ਜੀ, ਚੁੱਕ ਕੇ ਉੱਤੇ ਸੱਟਿਆ ਤੇ ਥੱਲੇ ਨੇਜਿਆਂ ਨਾਲ ਪਰੋਣ ਲੱਗ ਪਏ। ਉਹ ਇੱਕ ਸਰੋਤ ਇਹ ਕਹਿੰਦਾ, ਪਰ ਮੈਂ ਬੇਨਤੀ ਕਰਾਂਗਾ ਜੀ, ਬੀਬੀ ਸ਼ਰਨ ਕੌਰ ਜੀ ਨੇ ਸਾਰੀ ਰਾਤ ਲਾਸ਼ਾਂ ਇਕੱਠੀਆਂ ਕੀਤੀਆਂ, ਜੋ ਲੱਭੀਆਂ, ਸੰਸਕਾਰ ਆਪਣੇ ਵੱਲੋਂ ਕੀਤਾ, ਮੁਕੰਮਲ ਨਹੀਂ ਹੋ ਸਕਿਆ, ਪਰ ਬਲਦੇ ਹੋਏ ਅੱਗ ਦੇ ਭਾਂਬੜ ਵਿੱਚ ਸਾਡੇ ਵਿਦਵਾਨ ਪੁਰਖ ਕਹਿੰਦੇ ਆ ਉਸ ਬੀਬੀ ਸ਼ਰਨ ਕੌਰ ਨੂੰ ਸੜ ਦਿੱਤਾ, ਉਹ ਵੀ ਆਪਣੇ ਵੀਰਾਂ ਦੇ ਨਾਲ ਹੀ ਸ਼ਹੀਦ ਹੋ ਗਏ। ਦੂਸਰੀ ਬੇਨਤੀ, ਕਿਉਂਕਿ ਮੈਂ ਉਸ ਬੱਚੀ ਦੀ ਭਾਵਨਾ ਨੂੰ ਲੈ ਕੇ ਥੋੜੀ ਜਿਹੀ ਇਹ ਸਮਾਚਾਰ ਸਾਂਝੇ ਕਰਨ ਲੱਗਾ। ਉਸ ਤੋਂ ਬਾਅਦ ਸਰਹੰਦ ਵਿੱਚ ਭਾਈ ਰਾਮਾ ਤੇ ਭਾਈ ਤਲੋਕਾ ਆਏ ਹੋਏ ਨੇ। ਇਹ ਹਾਲਾ ਭਰਨ ਆਏ ਨੇ ਜੀ ਇੱਥੇ, ਜੋ ਸਾਡੇ ਪੁਰਾਣੇ ਸਰੋਤ ਬੋਲਦੇ ਆ, ਮਾਮਲਾ ਭਰਨ ਆਏ ਆ। ਇਹਨਾਂ ਨੂੰ ਪਤਾ ਲੱਗ ਗਿਆ ਵੀ ਚਮਕੌਰ ਦਾ ਯੁੱਧ ਹੋਇਆ, ਸਤਿਗੁਰਾਂ ਦੇ ਲਾਲ ਸ਼ਹੀਦ ਹੋ ਗਏ ਆ। ਇਹ ਫਿਰ ਦੋਵੇਂ ਭਰਾ ਚਮਕੌਰ ਜਾਂਦੇ ਆ ਜੀ। ਇਹਦਾ ਮਤਲਬ ਕਿ ਅੱਠ ਪੋਹ ਨੂੰ ਸ਼ਹੀਦ ਹੋਇਆ, ਨੌ ਨੂੰ ਬੀਬੀ ਸੰਸਕਾਰ ਕਰ ਰਹੀ ਏ, ਦਸ ਦੇ ਨੇੜੇ ਇਹ ਪਹੁੰਚਦੇ ਆ ਜੀ। ਉੱਥੇ ਵੀ ਰਾਤ ਨੂੰ ਜਾਂਦੇ ਆ, ਜਦੋਂ ਪਹੁੰਚਦੇ ਆ ਤੇ ਦੇਖਦੇ ਆ ਵੀ ਅੱਧ ਸੜੇ ਸਰੀਰ ਨੇ। ਫਿਰ ਰਾਮਾ ਤੇ ਤਲੋਕਾ ਉਂਝ ਸੂਰਜ ਪ੍ਰਕਾਸ਼ ਲਿਖਿਆ ਤੇ ਇਹਨਾਂ ਨੇ ਆਪਣਾ ਭੇਖ ਬਦਲ ਲਿਆ, ਜਿਵੇਂ ਕੇਸ ਖਿਲਾਰ ਲਿਆ, ਜਿਵੇਂ ਬੰਦਾ ਪਾਗਲ ਜਾਂ ਨਹੀਂ ਹੁੰਦਾ, ਇਸ ਤਰ੍ਹਾਂ ਲਾਸ਼ਾਂ ਇਕੱਠੀਆਂ ਕਰਨ ਲੱਗ ਪਏ ਤੇ ਸਾਹਿਬਜ਼ਾਦਿਆਂ ਦੇ ਸਰੀਰ ਇਹਨਾਂ ਨੇ ਲੱਭੇ। ਮੈਂ ਅੱਗੇ ਅਰਜ਼ ਕਰਾਂਗਾ, ਦੋਨਾਂ ਭਰਾਵਾਂ ਨੇ ਹਵੇਲੀ ਚੋਂ ਲਿਆ ਕੇ ਬਾਲਣ ਚਿਖਾ ਚਿਣ ਕੇ ਇੱਥੇ ਸੰਸਕਾਰ ਕੀਤਾ ਸਤਿਗੁਰਾਂ ਦੇ ਲਾਲਾਂ ਦਾ। ਭਾਈ ਰਾਮਾ ਤੇ ਭਾਈ ਤਲੋਕਾ ਜੀ, ਬੀਬੀ ਸ਼ਰਨ ਕੌਰ ਜੀ ਨੇ ਵੀ ਕੀਤਾ, ਪਰ ਮੁਕੰਮਲ ਸਿੱਖਾਂ ਦਾ ਨਹੀਂ ਹੋਇਆ। ਇਸ ਤੋਂ ਬਾਅਦ ਫਿਰ ਜਦੋਂ ਗੁਰਦੇਵ ਦਮਦਮਾ ਸਾਹਿਬ ਪਹੁੰਚਦੇ ਨੇ, ਇਹ ਰਾਮਾ ਤੇ ਤਲੋਕਾ ਦੋਨੋਂ ਭਰਾ ਰਸਤ ਭਰ ਕੇ ਇੱਕ ਗੱਡਾ ਲੈ ਕੇ ਜਾਂਦੇ ਆ। ਜਦੋਂ ਇਹ ਗੱਡਾ ਲੈ ਕੇ ਪਹੁੰਚਦੇ ਆ ਜੀ ਰਾਮਾ ਤੇ ਤਲੋਕਾ ਜੀ, ਹਜ਼ੂਰ ਪੁੱਛਦੇ ਨੇ ਆਪਣੇ ਘਰੋਂ ਲਿਆਇਓ? ਕਹਿੰਦੇ ਸਤਿਗੁਰੂ ਕੁਝ ਤਾਂ ਤੇਰੀ ਦਿੱਤੀ ਦਾਤ ਚੋਂ ਲੈ ਕੇ ਆਏ ਆ ਤੇ ਕੋਈ ਸੰਗਤ ਤੋਂ ਲੈ ਕੇ ਆਏ ਆ। ਉੱਥੇ ਫਿਰ ਇੱਕ ਖਲੋਤਾ ਹੋਇਆ ਸਿੱਖ ਬੋਲਦਾ, ਮਹਾਰਾਜ ਜੀ ਇਹਨਾਂ ਦੋਨਾਂ ਭਰਾਵਾਂ ਨੇ ਆਪ ਜੀ ਦੇ ਲਾਲਾਂ ਦਾ ਸੰਸਕਾਰ ਕੀਤਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਬੁਲਾ ਲੈਂਦੇ ਆ, ਪੁੱਛਦੇ ਆ ਜਦੋਂ ਸੰਸਕਾਰ ਕੀਤਾ ਉਦੋਂ ਪੁੱਤਰਾਂ ਦੇ ਸਰੂਪ ਕਿਹੋ ਜਿਹੇ ਸਨ? ਇਹ ਗੱਲ ਮੇਰੇ ਜਦੋਂ ਮੈਂ ਅੱਜ ਪੜ੍ਹੀ ਜੀ, ਅੰਦਰ ਨੂੰ ਧੂਪ ਪੈ ਗਈ। ਉਹਨਾਂ ਕਿਹਾ ਸਤਿਗੁਰੂ ਅਸੀਂ ਜਦੋਂ ਤੇਰੇ ਲਾਲਾਂ ਦਾ ਸਰੀਰ ਨਹੀਂ ਦਿਸ ਰਿਹਾ ਸੀ, ਕਿਸੇ ਤੁਰਕ ਨੂੰ ਦੱਸਿਆ, ਲਾਸ਼ਾਂ ਦੇ ਵਿੱਚ ਪਏ ਹੋਏ ਸਨ, ਇਹਦਾ ਮਤਲਬ ਕਿੰਨਿਆਂ ਕੁ ਨਾ ਉਹਨਾਂ ਨੇ ਪਾਰ ਕੀਤਾ ਹੋਣਾ। ਕਹਿੰਦੇ ਸਤਿਗੁਰੂ ਤੇਰੇ ਦੋਨਾਂ ਪੁੱਤਰਾਂ ਦੇ ਅਸੀਂ ਮੁਖ ਦੇਖਿਆ, ਪਰ ਉਹਨਾਂ ਦੇ ਮੁਖ ਦੀ ਮੁਦਰਾ ਜਿਹੜੀ ਸੀ, ਉਹਨਾਂ ਦੇ ਭਰਵੱਟੇ ਜਿਹੜੇ ਸਨ ਵੀਰ ਰਸ ਵਿੱਚ ਉੱਤੇ ਉੱਠੇ ਹੋਏ ਸਨ। ਫਿਰ ਸੁਣੇ ਦਾ ਮਤਲਬ ਜਦੋਂ ਸ਼ਹੀਦ ਹੋਏ ਆ ਉਹ ਜੋਸ਼ ਵਿੱਚ ਨੇ, ਤੇ ਆਪ ਸਭ ਨੂੰ ਪਤਾ ਹੈ ਜਿਹੋ ਜਿਹਾ ਅੰਤਲੇ ਸਮੇਂ ਮਨ ਦਾ ਤੇ ਵਾਹਿਗੁਰੂ ਚਿਹਰੇ ਦਾ ਫੇਸ ਦੀ ਮੁਦਰਾ ਹੁੰਦੀ ਹੈ, ਉਹ ਜੀ ਮਰਦਿਆਂ ਰਹਿ ਜਾਂਦੀ। ਚਿਹਰਾ ਖੁੱਲਾ ਹੋਵੇ, ਚਿਹਰਾ ਮੁਸਕਰਾਉਂਦਾ ਹੋਵੇ, ਮੂੰਹ ਬੰਦ ਹੋਵੇ, ਮੂੰਹ ਖੁੱਲਾ ਹੋਵੇ, ਉਹ ਇਸ ਤਰ੍ਹਾਂ ਹੀ ਹੁੰਦਾ। ਕਹਿੰਦੇ ਸਤਿਗੁਰੂ ਆਪ ਜੀ ਦੇ ਦੋਨਾਂ ਲਾਲਾਂ ਦਾ ਜਿਹੜਾ ਚਿਹਰਾ ਸੀ ਨਾ, ਆਹ ਜਿਹੜੀ ਉਹਨਾਂ ਦੇ ਭਰਵੱਟੇ ਸਨ ਇਸ ਤਰ੍ਹਾਂ ਉੱਤੇ ਉੱਠੇ ਹੋਏ ਸਨ ਜਿਵੇਂ ਵੀਰ ਰਸ ਦੇ ਵਿੱਚ ਅਖੀਰਲੇ ਉਹਨਾਂ ਨੇ ਆਪਣੇ ਸੀਨੇ ਦੇ ਉੱਤੇ ਤੀਰ ਖਾਦੇ ਹੋਣ। ਮਹਾਰਾਜ ਅਸੀਂ ਉਹਨਾਂ ਦਾ ਸੰਸਕਾਰ ਕਰਕੇ ਆਏ ਹਾਂ। ਸਤਿਗੁਰਾਂ ਨੇ ਕਿਹਾ ਬੜੀ ਵੱਡੀ ਸੇਵਾ ਕੀਤੀ ਹੈ। ਪਿਆਰਿਓ, ਕਹਿਣਾ ਛੋਟੀ ਗੱਲ ਨਹੀਂ, ਬੜੀ ਵੱਡੀ ਸੇਵਾ ਕੀਤੀ, ਜੋ ਮੰਗੋਗੇ ਦਿਆਂਗੇ। ਹਜ਼ੂਰ ਜੀ ਅਸੀਂ ਅਜੇ ਜ਼ਮੀਨਾਂ ਦੇ ਮਾਲਕ ਨਹੀਂ। ਸਤਿਗੁਰੂ ਕਹਿੰਦੇ ਜਾਓ, ਤੁਹਾਨੂੰ ਪੁਸ਼ਤਾਂ ਦਾ ਰਾਜ ਬਖਸ਼ਿਆ, ਤੁਹਾਡੀਆਂ ਪੁਸ਼ਤਾਂ ਵੀ ਰਾਜ ਕਰਨਗੀਆਂ। ਉਹਨਾਂ ਵਿੱਚੋਂ ਨਾਭਾ, ਪਟਿਆਲਾ ਤੇ ਜੀਂਦ ਵਾਲੇ, ਮੈਂ ਭਾਈ ਰਾਮਾ ਭਾਈ ਤਲੋਕਾ ਉਹਨਾਂ ਵਿੱਚੋਂ ਨੇ ਜੀ। ਤੇ ਇੱਥੋਂ ਤੱਕ ਇੱਕ ਹੁਕਮਨਾਮਾ ਹੈ, ਭਾਈ ਰਾਮਾ ਭਾਈ ਤਲੋਕਾ ਅਸਾਂ ਦਾ ਘਰ ਤੁਸਾਂ ਦਾ ਘਰ, ਤੁਸਾਂ ਦਾ ਘਰ ਅਸਾਂ ਦਾ ਘਰ, ਸ਼ਤਾਬੀ ਆਵਣਾ ਅਸੀਂ ਤੁਹਾਡਾ ਰਾਹ ਵੇਂਦੇ ਹੋਵਾਂਗੇ। ਇਹ ਸਮਝ ਗਏ ਅਰਥ ਨਾ, ਵੀ ਛੇਤੀ ਆਇਓ ਅਸੀਂ ਤੁਹਾਡਾ ਰਾਹ ਦੇਖਦੇ ਹੋਵਾਂਗੇ। ਮੈਂ ਅਰਜ਼ ਕਰਾਂ ਇਹਨਾਂ ਨੇ ਸੰਸਕਾਰ ਕੀਤੇ। ਮੈਂ ਭਾਈ ਅਵਤਾਰ ਸਿੰਘ ਬੈਠੇ ਆ, ਭਾਈ ਪਰਮਜੀਤ ਸਿੰਘ ਲੱਖੇ ਵੱਖੇਵਾਲ ਬੈਠੇ ਆ। ਇਹ ਫਿਰ ਥਾਂ ਉੱਤੇ ਸਾਰੀ ਜਿਹੜੀ ਵਿਭੂਤੀ ਸੀ, ਅਸਤੀਆਂ ਸਨ ਇੱਥੇ, ਜਿਹਨੂੰ ਆਪਾਂ ਕਤਲਗੜ੍ਹ ਕਹਿੰਦੇ ਆ ਨਾ ਜੀ। ਚਲੋ ਅੱਜ ਕੱਲ ਚਰਚਾ ਵੀ ਵੀ ਹੈ ਤਾਂ ਸ਼ਹੀਦਗੰਜ ਜੀ ਨਾ, ਸਿੱਖਾਂ ਦਾ ਜਿੱਥੇ ਸੰਸਕਾਰ ਹੋਇਆ ਸ਼ਹੀਦਗੰਜ ਹੈ। ਚਲੋ ਮੈਂ ਆਪਣੇ ਕੋਲ ਲਫ਼ਜ਼ ਵਰਤ ਰਿਹਾ, ਪਰ ਜੋ ਪ੍ਰਚਲਿਤ ਸ਼ਬਦ ਹੈ ਅਸੀਂ ਉਹ ਤੋਂ ਇਨਕਾਰੀ ਨਹੀਂ। ਇਹ ਫਿਰ ਥਾਂ ਲੱਭੀ ਨਹੀਂ ਸੀ ਜੀ। ਫਿਰ ਬੇਲੇ ਦੇ ਰਾਈਸ, ਜਿਹਨੂੰ ਇਲਾਕਾ ਕਹਿੰਦਾ ਹੈ ਕਿ ਸਰਦਾਰ ਹਰਦਿਆਲ ਸਿੰਘ, ਕਰਮ ਸਿੰਘ ਹਿਸਟੋਰੀਅਨ ਹੋਣਾ ਦੀ ਕਿਤਾਬ ਹੈ ਜੀ, ਬਹੁਮੁੱਲੇ ਇਤਿਹਾਸਕ ਲੇਖ, ਕਮਾਲ ਦੀ ਕਿਤਾਬ ਵਿੱਚ ਜ਼ਰੂਰ ਪੜ੍ਹਿਓ ਜੇ ਕਿਸੇ ਨੂੰ ਮਿਲੇ ਤਾਂ, ਕਰਮ ਸਿੰਘ ਹਿਸਟੋਰੀਅਨ ਦੀ। ਉਹਦੇ ਵਿੱਚ ਇੱਕ ਬੀਬੀ ਸ਼ਾਇਦ ਜਸਵੰਤ ਕੌਰ ਦਾ ਲੇਖ ਹੈ, ਕਿ ਸਿੱਖ, ਉਹਦੇ ਵਿੱਚ ਉਹ ਲਿਖਦੀ ਹੈ ਕਿ ਸਰਦਾਰ ਦਿਆਲ ਸਿੰਘ, ਉਹਨਾਂ ਸ਼ਬਦ ਵਰਤਿਆ, ਨਾਮ ਸੀ ਹਰਦਿਆਲ ਸਿੰਘ, ਰਾਈ ਸਨ। ਇਹ ਆਉਂਦੇ ਸਨ ਉਹ ਥਾਂ ਲੱਭਣ ਵਾਸਤੇ ਜਿੱਥੇ ਸਤਿਗੁਰੂ ਦੇ ਸਿੱਖਾਂ ਤੇ ਲਾਲਾਂ ਦਾ ਸਤਿਕਾਰ ਹੋਇਆ। ਸਾਰਾ ਦਿਨ ਪੁੱਛਦੇ ਸਨ, ਲੱਭਦੇ ਸਨ, ਲੱਭਦਿਆਂ ਲਭਾਂਦਿਆਂ ਕਿਸੇ ਗੁਰਮੁਖ ਨੇ ਥਾਂ ਦੱਸੀ, ਇਸ ਜਗ੍ਹਾ ਤੇ ਰਾਖ ਦੱਬੀ ਗਈ ਹੈ, ਇਸ ਜਗ੍ਹਾ ਤੇ ਸੰਸਕਾਰ ਹੋਇਆ ਹੈ। ਪਿਆਰਿਓ, ਇਹ ਸਰਦਾਰ ਜੀ ਸਵੇਰੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਆਉਂਦੇ ਸਨ, ਆਪਣੇ ਨਾਲ ਲੱਕੜਾਂ ਜੋ ਸਮਾਨ ਚਾਹੀਦਾ ਸਾਰਾ ਲਿਆਉਣਾ, ਸ਼ਾਮ ਨੂੰ ਸੋਦਰ ਰਹਿਰਾਸ ਸਾਹਿਬ ਜੀ ਦਾ ਪਾਠ ਹੋਣਾ। ਜਦੋਂ ਪਾਠ ਤੋਂ ਬਾਅਦ ਭਾਈ ਸਾਹਿਬ ਨੇ ਅਰਦਾਸ ਕਰਨੀ ਤੇ ਸਰਦਾਰ ਦਿਆਲ ਸਿੰਘ ਦੀ ਰੋਜ਼ ਹੀ ਅਰਦਾਸ ਹੁੰਦੀ ਸੀ ਕਿ ਭਾਈ ਸਾਹਿਬ ਜੀ ਇੱਥੇ ਅਰਦਾਸ ਕਰਿਓ, ਮੇਰੀ ਅੰਸ ਬੰਸ ਨਾ ਅੱਗੇ ਚੱਲੇ। ਇਹ ਇਹ ਉਸ ਕਿਤਾਬ 'ਚ ਲਿਖਿਆ, ਮੇਰੀ ਅੰਸ ਬੰਸ ਨਾ ਅੱਗੇ ਚੱਲੇ। ਤੇ ਸਾਰੀ ਸੰਗਤ ਦੇ ਨੇਤਰਾਂ 'ਚੋਂ ਤ੍ਰਿਪ ਤ੍ਰਿਪ ਕਰਕੇ ਨੀਰ ਵਗਣਾ ਕਿ ਇੰਨੀ ਸੇਵਾ ਕਰਦੇ ਹੋ ਸਰਦਾਰ ਜੀ ਤੁਸੀਂ, ਇਹ ਕਿਉਂ ਕਹਿ ਰਹੇ ਹੋ? ਕਹਿੰਦੇ ਨੇ ਨਹੀਂ, ਇੱਥੇ ਸਤਿਗੁਰੂ ਆਪਣੇ ਲਾਲ ਸੱਚ ਤੋਂ, ਪੰਥ ਤੋਂ, ਹੱਕ ਤੋਂ, ਧਰਮ ਤੋਂ ਕੁਰਬਾਨ ਕਰ ਗਿਆ। ਮੈਂ ਤਾਂ ਸਿਰਫ ਇੱਟਾਂ ਲਾਨਾ ਪਿਆ, ਕੱਲ ਨੂੰ ਮੇਰੀ ਸੰਤਾਨ ਹੋ ਕੇ ਕਬਜ਼ਾ ਨਾ ਕਰਨ ਲੱਗ ਪਏ, ਸਾਡੇ ਬਾਪ ਨੇ ਬਣਾਇਆ। ਇਹ ਸੱਚਮੁੱਚ ਉਹਨਾਂ ਦੀ ਅੰਸ ਬੰਸ ਨਹੀਂ ਸੀ ਹੋਈ। ਜਿਹੜੀ ਤੁਸੀਂ ਉੱਥੇ ਬੌਲੀ ਦੇਖਦੇ ਹੋ, ਇਹ ਬੌਲੀ ਵੀ ਉਹਨਾਂ ਨੇ ਬਣਵਾਈ ਸੀ ਚਮਕੌਰ ਸਾਹਿਬ ਵਾਲੀ। ਮੈਂ ਇਸ ਕਰਕੇ ਬੇਨਤੀ ਕੀਤੀ ਜੀ, ਜਿੰਨੇ ਕੋ ਸਾਡੇ ਕੋਲ ਸਮਾਚਾਰ ਮਿਲੇ ਤੇ ਇਸ ਤਰ੍ਹਾਂ ਸਾਹਿਬਜ਼ਾਦਿਆਂ ਦੇ ਸੰਸਕਾਰ ਕੀਤੇ ਗਏ।